ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਲਾਈਕ ਜੀ ਤੁਸੀਂ ਬਹੁਤ ਘੱਟ ਕਰਦੇ ਹੋ, ਜਿੰਨੇ ਆਪਾਂ ਨੂੰ ਵਿਊ ਆਉਂਦੇ ਆ ਓਨੇ ਲਾਈਕ ਨਹੀਂ ਆਉਂਦੇ। ਪਲੀਜ਼ ਲਾਈਕ ਕਰ ਦਿਆ ਕਰੋ। ਜਿਹੜਾ ਅੰਗੂਠੇ ਦਾ ਬਟਨ ਆ ਨਾ, ਉੱਪਰ ਨੂੰ ਅੰਗੂਠਾ, ਉਹਨੂੰ ਦਬਾ ਦਿਆ ਕਰੋ। ਕਈਆਂ ਨੂੰ ਨਹੀਂ ਪਤਾ ਹੈਗਾ, ਪਲੀਜ਼ ਦਬਾ ਦਿਆ ਕਰੋ ਅਤੇ ਹੌਸਲਾ ਜਿਹਾ ਮਿਲਦਾ ਜੀ ਜਦੋਂ ਲਾਈਕ ਮਿਲਦੇ ਨੇ ਅਤੇ ਹੋਰ ਅੱਗੇ ਵੀਡੀਓ ਪਾਉਣ ਨੂੰ ਦਿਲ ਕਰਦਾ ਹੈ ਨਾ ਵੀ ਲੋਕ ਆਪਾਂ ਨੂੰ ਪਸੰਦ ਕਰਦੇ ਆ। ਪਲੀਜ਼ ਲਾਈਕ ਜ਼ਰੂਰ ਕਰ ਦਿਆ ਕਰੋ। ਜਿਨ੍ਹਾਂ ਨੂੰ ਨਹੀਂ ਕਮੈਂਟ ਕਰਨੇ ਆਉਂਦੇ, ਜਿਨ੍ਹਾਂ ਨੂੰ ਕਮੈਂਟ ਕਰਨੇ ਆਉਂਦੇ ਆ, ਪਲੀਜ਼ ਕਮੈਂਟ ਵੀ ਜ਼ਰੂਰ ਕਰਿਆ ਕਰੋ ਕਿ ਕਿਹੋ ਜਿਹੀ ਲੱਗਦੇ ਨੇ ਵੀਡੀਓ ਤੁਹਾਨੂੰ ਸਾਡੀਆਂ। ਹਾਂਜੀ, ਇੱਥੇ ਦੁਪਹਿਰ ਦਾ ਟਾਈਮ ਆ, ਦਿਨ ਹੈਗਾ ਸ਼ੁੱਕਰਵਾਰ ਦਾ, ਤਰੀਕ ਹੈਗੀ ਆ ਛੇ ਅਤੇ ਦੁਪਹਿਰ ਦੇ ਇੱਥੇ ਤਿੰਨ ਵੱਜ ਚੁੱਕੇ ਨੇ। ਮੈਂ ਇੱਥੇ ਲੱਗੀ ਸੀਗੀ ਚੁੱਲ੍ਹੇ ਨੂੰ ਮਿੱਟੀ ਲਾਉਣ। ਤੁਹਾਨੂੰ ਪਤਾ ਹੀ ਆ ਕਿ ਆਪਾਂ ਨੇ ਚੁੱਲ੍ਹਾ ਬਣਾਇਆ ਸੀਗਾ ਮੇਲੇ ਤੋਂ ਪਹਿਲਾਂ, ਉਸ ਤੋਂ ਬਾਅਦ ਮੀਂਹਾਂ ਦੇ ਵਿੱਚ ਆਈ ਗਿਆ ਅਤੇ ਸੁੱਕਿਆ ਹੀ ਹੈ ਨਹੀਂ ਗਾ। ਹੁਣ ਵੀ ਮੀਂਹ ਆਈ ਜਾਂਦੇ ਨੇ, ਪਰਸੋਂ ਵੀ ਮੀਂਹ ਪੈ ਕੇ ਹਟਿਆ ਅਤੇ ਰਾਤੀ ਫੇਰ ਆ ਗਿਆ ਸੀਗਾ। ਮਿੱਟੀ ਲਾਉਣ ਤੋਂ ਬਾਅਦ ਮੀਂਹ ਤਾਂ ਜੀ ਲਗਾਤਾਰ ਆਈ ਜਾਂਦੇ ਨੇ, ਪਤਾ ਨਹੀਂ ਕਾਹਤੇ, ਅਤੇ ਹੁਣ ਕਦੋਂ ਹਟਣਗੇ ਹਲੇ। ਅਤੇ ਇਹ ਚੁੱਲ੍ਹੇ ਨੂੰ ਮਿੱਟੀ ਲੱਗੀ ਉਹ ਹੈ ਨਹੀਂ। ਇਹ ਆਪਾਂ ਨੇ ਨਵਾਂ ਬਣਾਇਆ ਸੀਗਾ, ਬੀਬੀ ਬਣਾ ਗਈ ਸੀਗੀ ਆ ਕੇ, ਉਹਨੂੰ ਕਹਿਤਾ ਸੀਗਾ। ਅਤੇ ਇੱਟਾਂ ਦਾ ਬਣਾਇਆ ਸੀ। ਜਿਹੜਾ ਪਹਿਲਾਂ ਸੀਗਾ ਉਹ ਥੋੜ੍ਹਾ ਚੁੱਲ੍ਹਾ ਤੰਗ ਸੀਗਾ, ਤਾਂ ਕਰਕੇ ਫਿਰ ਆਪਾਂ ਨੇ ਨਵਾਂ ਬਣਾਇਆ। ਇਹ ਮੈਨੂੰ ਨਹੀਂ ਆਇਆ ਆਉਂਦਾ ਸੀਗਾ ਚੁੱਲ੍ਹਾ ਬਣਾਉਣਾ, ਤਾਂ ਕਰਕੇ ਮੈਂ ਕਿਹਾ ਵੀ ਮੇਰੇ ਤੋਂ ਸੈੱਟ ਜਿਹਾ ਨਹੀਂ ਆਉਣਾ ਹੈਗਾ, ਫਿਰ ਮੈਂ ਬੀਬੀ ਤੋਂ ਬਣਵਾ ਲਿਆ ਸੀਗਾ। ਅਤੇ ਉਹਨੂੰ ਥੋੜ੍ਹਾ ਚੜ੍ਹਨਾ ਔਖਾ ਸੀਗਾ, ਪਰ ਫਿਰ ਵੀ ਉਹ ਚੜ੍ਹ ਕੇ ਆ ਗਈ ਪੌੜੀਆਂ ਅਤੇ ਬਣਾ ਗਈ ਸੀਗੀ ਉਹ। ਪਾਂਡੂ ਦੀ ਮਿੱਟੀ ਮੰਗਵਾ ਲਈ ਸੀਗੀ ਮੈਂ ਕਿਸੇ ਤੋਂ ਇੱਥੇ ਆਪਣੇ ਪਿੰਡ 'ਚੋਂ, ਕਿਸੇ ਰਿਸ਼ਤੇਦਾਰੀ ਬੇਟ ਵੱਲ, ਉੱਧਰੋਂ ਉਹਨਾਂ ਨੇ ਲਿਆਤੀ ਸੀਗੀ। ਮਿੱਟੀ ਸੀਗੀ ਥੋੜ੍ਹੀ, ਤਾਂ ਕਰਕੇ ਮਿੱਟੀ ਮੁੱਕ ਗਈ ਸੀਗੀ। ਫਿਰ ਵਿੱਚ ਜੇ ਹਾਲੇ ਵੱਧ ਮਿੱਟੀ ਲੱਗਣੀ ਸੀਗੀ, ਮਿੱਟੀ ਮੁੱਕਣ ਕਰਕੇ ਥੋੜ੍ਹੀ ਉਹ ਲਾਈ। ਤੁਹਾਨੂੰ ਪਤਾ ਹੀ ਆ ਜੀ, ਆਪਣੇ ਇੱਧਰ ਮਾਲਵੇ 'ਚ ਮਿੱਟੀ ਵਧੀਆ ਨਹੀਂ ਗੀ, ਰੇਤਲੀ ਮਿੱਟੀ ਆ ਸਾਡੇ ਵੱਲ। ਮਤਲਬ ਜਦੋਂ ਵੀ ਲਾ ਲੈਂਦੇ ਹਾਂ ਕੋਈ ਵੀ ਕੋਈ ਵੀ ਚੀਜ਼ ਨਹੀਂ ਬਣਦੀ ਹੈਗੀ, ਇਹੋ ਜਿਹੀ ਮਿੱਟੀ ਹੈ ਇਹ, ਜਦੇ ਭੁਰ ਜਾਂਦੀ ਆ, ਭੁਰਦੀ ਬਹੁਤ ਆ ਮਿੱਟੀ ਜੀ ਆਪਣੇ ਵੱਲ ਦੀ, ਵਧੀਆ ਨਹੀਂ ਗੀ ਬਿਲਕੁਲ ਵੀ। ਜਿਵੇਂ ਹੁਣ ਗਾਹਾਂ ਦੁਸਹਿਰੇ ਨੂੰ ਉਹ ਬਣਾਉਂਦੇ ਹੁੰਦੇ ਨੇ ਨਾ, ਆਹ ਬਰੋਟੇ ਵਗੈਰਾ ਲਾਉਂਦੇ ਨੇ, ਉਹ ਵੀ ਨਹੀਂ ਬਣਦੇ ਹੈਗੇ, ਇਹੋ ਜਿਹੀ ਮਿੱਟੀ ਆ। ਅਤੇ ਜਿਹੜੀ ਇੱਧਰ ਬੇਟ ਦੀ ਮਿੱਟੀ ਆ ਉਹ ਬਹੁਤ ਵਧੀਆ ਹੈ, ਮਤਲਬ ਚੁੱਲ੍ਹਾ ਵਗੈਰਾ ਐਨ ਵਧੀਆ ਬਣ ਜਾਂਦਾ ਅਤੇ ਖੁਰਦੀ ਨਹੀਂ ਗੀ ਹੈਗੀ, ਪਾਂਡੂਆਂ ਵਰਗੀ ਆ, ਜਿੱਥੇ ਲਾ ਦੇ ਮਤਲਬ ਉੱਥੇ ਸੈੱਟ ਹੋ ਜਾਂਦੀ ਹੈ ਮਿੱਟੀ, ਇਹੋ ਜਿਹੀ ਆ।
ਤਾਂ ਕਰਕੇ ਮੈਂ ਮਿੱਟੀ ਇਹ ਵੇਟ 'ਚੋਂ ਮੰਗਾ ਲਈ ਸੀਗੀ। ਫਿਰ ਇਹਦੇ ਨਾਲ ਚੁੱਲ੍ਹਾ ਵਧੀਆ ਬਣ ਜਾਂਦਾ, ਨਾਲੇ ਕਾਫੀ ਟਾਈਮ ਕੱਢ ਜੂਗਾ, ਨਹੀਂ ਤਾਂ ਚੁੱਲ੍ਹਾ ਜਦੇ ਢਹਿ ਜਾਂਦਾ ਏ। ਅਤੇ ਚਲੋ ਜੀ, ਉਸ ਤੋਂ ਬਾਅਦ ਫਿਰ ਹੁਣ ਮੈਂ ਲੱਗ ਗਈ ਸੀਗੀ ਇਹ ਗੋਹਾ ਮਿੱਟੀ ਫੇਰਨ। ਇੰਨੀ ਮੈਨੂੰ ਹਾਲੇ ਨਹੀਂ ਲਾਉਣੀ ਆਉਂਦੀ ਹੈਗੀ, ਚਲੋ ਹੈ ਨਾ ਆਪਦੇ ਜੋਗਾ ਕਰ ਲੈਂਦੇ ਹੁੰਦੇ ਹਾਂ, ਜਿੰਨਾ ਕੁ ਬਸ ਆਪਣਾ ਸਰ ਜਾਵੇ। ਤਾਂ ਕਰਕੇ ਮੈਂ ਕਿਹਾ ਚਲੋ ਮੈਂ ਹੁਣ ਮਿੱਟੀ ਲਾ ਦਾਂ ਵੀ ਅੱਜ ਧੁੱਪਾਂ ਵਧੀਆ ਏ, ਵੀ ਸੁੱਕ ਜੂਗੀ ਹੈ ਨਾ, ਨਹੀਂ ਤਾਂ ਫੇਰ ਮੀਂਹ ਆ ਜਾਣਾ, ਵੀ ਮੀਂਹ ਦੇ ਵਿੱਚ ਫੇਰ ਖੁਰ ਜਾਣੀ ਆ ਇਹ। ਤਾਂ ਕਰਕੇ ਇੱਥੇ ਮੈਂ ਥੋੜ੍ਹੀ ਜਿਹੀ ਛਾਂ ਆ ਗਈ ਸੀਗੀ, ਇੱਥੇ ਫਿਰ ਲੱਗ ਗਈ ਸੀਗੀ। ਥੋੜ੍ਹਾ ਪਿੱਛੋਂ ਸੇਕ ਵੀ ਪੈ ਰਿਹਾ ਸੀਗਾ, ਹਾਲੇ ਧੁੱਪਾਂ ਸੀਗੀ ਵਿਹੜੇ ਦੇ ਵਿੱਚ। ਮੈਂ ਕਿਹਾ ਵੀ ਜੇ ਮੈਂ ਸ਼ਾਮ ਆਉਣ ਦੀ ਹੋਰ ਵੇਟ ਕਰਦੀ ਰਹੀ ਵੀ ਟਾਈਮ ਹੋ ਜਾਣਾ, ਫਿਰ ਮੈਂ ਧਾਰਾਂ ਵੀ ਚੋਣ ਜਾਣਾ ਸੀਗਾ, ਹਾਲੇ ਪੱਠੇ ਵਗੈਰਾ ਵੀ ਪਾਉਣੇ ਸੀਗੇ। ਇੱਥੇ ਤਿੰਨ ਕੁ ਦਾ ਹੀ ਟਾਈਮ ਸੀਗਾ, ਉਸ ਤੋਂ ਬਾਅਦ ਪੱਠੇ ਪਾਉਂਦੇ ਹੁੰਦੇ ਹਾਂ, ਫਿਰ ਜਦੇ ਧਾਰਾਂ ਦਾ ਟਾਈਮ ਹੋ ਜਾਂਦਾ। ਤਾਂ ਕਰਕੇ ਫਿਰ ਮੈਂ ਇੱਥੇ ਮਿੱਟੀ ਲੱਗ ਗਈ ਸੀਗੀ ਲਾਉਣ। ਬਸ ਜੀ ਲਾ ਦਾਂਗੇ। ਇੱਕ ਹੱਥ ਨਾਲ ਮਿੱਟੀ ਲਾਈ ਸੀਗੀ, ਦੂਏ ਹੱਥ 'ਤੇ ਮੇਰੇ ਤੁਹਾਨੂੰ ਜਿੱਕਣ ਪਤਾ ਹੀ ਹੈ ਵੀ ਜਿਹੜੇ ਮਾਤਾ ਦੇ ਜ਼ਖਮ ਨੇ ਵੀ ਉਹ ਹੋਏ ਹੋਏ ਨੇ, ਪਿੱਛੇ ਸੁੱਕ ਜਾਂਦੇ ਨੇ, ਮੂਹਰੇ ਫੇਰ ਹੋ ਜਾਂਦੇ ਨੇ। ਉੱਥੇ ਮਾੜੀ ਮਿੱਟੀ ਲੱਗ ਵੀ ਗਈ ਸੀਗੀ ਅਤੇ ਜਿੱਥੇ ਜ਼ਖਮ 'ਤੇ ਲੱਗ ਗਈ ਫਿਰ ਦਰਦ ਬਹੁਤ ਹੁੰਦਾ ਤਾ, ਜਲਦਾ ਹੈ ਜਿੱਥੇ ਮਿੱਟੀ ਲੱਗ ਜਾਵੇ। ਜ਼ਖਮ ਨੰਗਾ ਹੈ ਨਾ, ਛੋਟੇ ਛੋਟੀਆਂ ਫਿਣਸੀਆਂ ਜਿਹੀਆਂ ਨੇ, ਹਾਲੇ ਨਹੀਂ ਲੋਟ ਆਈਆਂ ਹੈਗੀਆਂ। ਮੈਂ ਦੇਸੀ ਘਿਓ ਦੀ ਧੂਫ ਵਗੈਰਾ ਦੇਈ ਜਾਂਦੀ ਹਾਂ, ਪਰ ਫੇਰ ਹੋ ਗਈ ਵਿੱਚ ਨੂੰ ਹੁਣ ਇੱਕ, ਅਤੇ ਉਹ ਜਲਾਟ ਕਰਦੀ ਆ। ਖਾ ਜਦੋਂ ਹੱਥ 'ਤੇ ਮਤਲਬ ਝੌਂ ਜਿਹੀ ਛਿੜਦੀ ਆ, ਫਿਰ ਬਹੁਤ ਜ਼ਿਆਦਾ ਛਿੜਦੀ ਆ। ਅਤੇ ਇੱਕ ਜਦੋਂ ਆਪਾਂ ਨੇ ਇਹ ਚੁੱਲ੍ਹਾ ਬਣਾਇਆ ਸੀ ਨਾ, ਉਦੋਂ ਆਪਾਂ ਨੂੰ ਅਮਨ ਦੀ ਭੈਣ ਜਿਹੜੀ ਲੁਧਿਆਣੇ ਵਾਲੀ ਆ, ਉਹਨਾਂ ਦਾ ਮੈਸੇਜ ਆਇਆ ਸੀ। ਉਹ ਕਹਿੰਦੇ ਸੀਗੇ ਵੀ ਤੁਹਾਡਾ ਇੱਥੇ ਮੈਨੂੰ ਜਿਹੜੀ ਚੁੱਲ੍ਹੇ ਦੀ ਜਗ੍ਹਾ ਹੈ ਇੱਥੇ ਸਹੀ ਨਹੀਂ ਲੱਗਦੀ ਹੈਗੀ। ਕੀ ਕਰੀਏ ਭੈਣੇ, ਆਪਣੇ ਕੋਲ ਇੰਨੀ ਕੁ ਜਗ੍ਹਾ ਏ, ਛੋਟਾ ਜਿਹਾ ਹੀ ਵਿਹੜਾ, ਇਹਦੇ ਵਿੱਚ ਫਿਰ ਆਪਾਂ ਨੇ ਹੈ ਨਾ ਚੁੱਲ੍ਹਾ ਬਣਾਇਆ ਹੋਇਆ ਹੈ। ਕਿਉਂਕਿ ਜੀ ਫਿਰ ਮੈਂ ਪਹਿਲਾਂ ਅਸੀਂ ਬਣਾਇਆ ਹੋਇਆ ਸੀਗਾ ਥੱਲੇ, ਜਿੱਥੇ ਆਪਾਂ ਮਤਲਬ ਪਾਥੀਆਂ ਵਗੈਰਾ ਲਾਈਆਂ ਹੋਈਆਂ ਨੇ ਸ਼ੈੱਡ ਦੇ ਥੱਲੇ, ਜਿੱਥੇ ਗੋਹਾ ਘੋਲਦੇ ਹਾਂ ਗੋਬਰ ਗੈਸ ਵਾਲਾ, ਉੱਥੇ ਚੁੱਲ੍ਹਾ ਬਣਾਇਆ ਹੋਇਆ ਸੀਗਾ। ਉੱਥੇ ਫਿਰ ਮੈਨੂੰ ਸਾਰਾ ਸਮਾਨ ਚੱਕ ਕੇ ਲਿਜਾਣਾ ਪੈਂਦਾ ਸੀਗਾ, ਦੋ ਤਿੰਨ ਗੇੜੇ ਲੱਗ ਜਾਂਦੇ ਸੀਗੇ। ਪਰਾਂਤਾਂ ਵਗੈਰਾ ਵਿੱਚੇ ਚੱਕਲੇ ਵਗੈਰਾ ਉਹ ਵੀ ਨਹੀਂ ਉੱਥੇ ਰੱਖ ਕੇ ਆ ਸਕਦੀ ਸੀਗੀ, ਕਿਉਂਕਿ ਚੂਹੀਆਂ ਵਗੈਰਾ ਫਿਰੀ ਜਾਂਦੀਆਂ ਨੇ, ਕਿਰਲੀਆਂ। ਫਿਰ ਮੈਨੂੰ ਵਹਿਮ ਜਿਹਾ ਰਹਿੰਦਾ ਵੀ ਕਿਤੇ ਉੱਤੇ ਨਾ ਚੜ੍ਹ ਗਈਆਂ ਹੋਣ। ਫਿਰ ਉਹ ਵੀ ਮੈਂ ਨਾਲ ਦੀ ਨਾਲ ਚੱਕ ਲਿਆਉਂਦੀ ਸੀ, ਫਿਰ ਲੈ ਕੇ ਰੋਜ਼ ਦੀ ਰੋਜ਼ ਲੈ ਕੇ ਜਾਣਾ ਪੈਂਦਾ ਸੀਗਾ। ਅਤੇ ਗਾਹਾਂ ਹੁਣ ਦਿਨ ਵੀ ਛੋਟੇ ਹੋ ਜਾਂਦੇ ਨੇ, ਫਿਰ ਉੱਥੇ ਹਨੇਰਾ ਵੀ ਹੋ ਜਾਂਦਾ ਸੀਗਾ ਰੋਟੀ ਲਾਉਣ ਨੂੰ, ਕਿਉਂਕਿ ਪਸ਼ੂਆਂ ਦਾ ਕਰਨ ਤੋਂ ਬਾਅਦ ਫਿਰ ਮੈਂ ਰੋਟੀ ਲੱਗਦੀ ਹੁੰਦੀ ਆ। ਸਿਆਲਾਂ 'ਚ ਵੀ ਮੱਕੀ ਦੀ ਜਦੋਂ ਰੋਟੀ ਲਾਉਣੀ ਹੁੰਦੀ ਆ, ਵੈਸੇ ਤਾਂ ਸਿਆਲਾਂ 'ਚ ਚੁੱਲ੍ਹਾ ਬਾਲਦੀ ਸੀਗੀ, ਗਰਮੀ 'ਚ ਤਾਂ ਚਲੋ ਸਰੇ ਜਾਂਦਾ ਆਪਣੇ ਗੈਸ ਦੇ ਨਾਲ।
ਨਾਲੇ ਦਿਨ ਵੀ ਕੁਛ ਬੜੇ ਹੁੰਦੇ ਨੇ, ਕੁਛ ਗੈਸ ਵੀ ਵੱਧ ਬਣੀ ਹੁੰਦੀ ਹੈ, ਫਿਰ ਨਾਲ ਮੱਕੀ ਦੀ ਰੋਟੀ ਨਹੀਂ ਲਾਉਣੀ ਹੁੰਦੀ ਹੈਗੀ ਗਰਮੀ ਦੇ ਵਿੱਚ। ਸਿਆਲਾਂ 'ਚ ਚੁੱਲ੍ਹਾ ਬਾਲਦੇ ਹੁੰਦੇ ਸੀਗੇ ਅਤੇ ਫਿਰ ਮੈਨੂੰ ਉੱਥੇ ਜਾਣਾ ਪੈਂਦਾ ਸੀਗਾ ਚੁੱਲ੍ਹਾ ਬਾਲਣ ਵਾਸਤੇ। ਅਤੇ ਜਦੋਂ ਦਾ ਫਿਰ ਇਹ ਇੱਥੇ ਬਣਾਇਆ ਨਾ, ਫਿਰ ਆਪਾਂ ਨੂੰ ਮੌਜ ਹੋ ਗਈ। ਹੁਣ ਆਪਾਂ ਇੱਥੇ ਹੀ ਸਾਰਾ ਕਰ ਲੈਂਦੇ ਹੁੰਦੇ ਹਾਂ, ਕੋਈ ਸਮਾਨ ਚੱਕਣ ਦੀ ਲੋੜ ਨਹੀਂ, ਬਸ ਸਿਰਫ ਬਾਲਣ ਲੈ ਕੇ ਆਉਂਦੇ ਹੁੰਦੇ ਹਾਂ ਥੱਲਿਓ। ਜਦੋਂ ਰੋਟੀ ਲਾਹ ਜਾਂਦੀ ਆ, ਫਿਰ ਉਹ ਬਾਲਣ ਆਪਾਂ ਸਾਈਡ 'ਤੇ ਕਰਕੇ ਰੱਖ ਦਿੰਦੇ ਹਾਂ, ਸੁੰਬਰ ਦਿੰਦੇ ਹਾਂ ਇਹਨੂੰ ਸਵਾਰ ਕੇ, ਐਨ ਪੋਚਾ ਵਗੈਰਾ ਲਾ ਦਿੰਦੇ ਹੁੰਦੇ ਹਾਂ। ਅਤੇ ਬਸ ਜੀ, ਤਾਂ ਕਰਕੇ ਜਗ੍ਹਾ ਥੋੜ੍ਹੀ ਕਰਕੇ ਆਪਾਂ ਨੇ ਇੱਥੇ ਬਣਾਇਆ, ਨਹੀਂ ਤਾਂ ਹੋਰ ਕੋਈ ਗੱਲ ਨਹੀਂ, ਨਹੀਂ ਤਾਂ ਕਿਤੇ ਹੋਰ ਵੀ ਬਣਾ ਲੈਂਦੇ, ਹੋਰ ਪਾਸੇ ਜਗ੍ਹਾ ਨਹੀਂ ਸੀਗੀ ਕਿਸੇ ਲੋਟ। ਅਤੇ ਬਾਕੀ ਸਾਰਿਆਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜੇ ਆਪਣੇ ਵੀਡੀਓ 'ਤੇ ਆਉਂਦੇ ਨੇ, ਸੋਹਣੇ ਸੋਹਣੇ ਕਮੈਂਟ ਕਰਦੇ ਨੇ ਅਤੇ ਹੌਸਲਾ ਜਿਹਾ ਮਿਲਦਾ ਜੀ ਜਦੋਂ ਤੁਹਾਡੇ ਕਮੈਂਟ ਆਉਂਦੇ ਨੇ। ਕਈ ਵਾਰ ਕਮੈਂਟ ਨਹੀਂ ਆਉਂਦੇ ਹੈਗੇ ਤੁਹਾਡੇ, ਹੈ ਨਾ, ਫਿਰ ਐਂ ਹੁੰਦਾ ਵੀ ਅੱਜ ਉਹਨਾਂ ਨੇ ਵੀਡੀਓ ਨਹੀਂ ਦੇਖੀ ਹੈਗੀ, ਹੈ ਨਾ, ਪਤਾ ਲੱਗ ਜਾਂਦਾ ਇੱਥੋਂ, ਹੈ ਨਾ, ਵੀ ਅੱਜ ਉਹਨਾਂ ਨੇ ਵੀਡੀਓ ਦੇਖ ਲਈ ਜਾਂ ਨਹੀਂ ਦੇਖੀ। ਉਡੀਕ ਰਹਿੰਦੀ ਹੈ ਜੀ ਹੁਣ ਜਿਹੜੇ ਨਾਲ ਜੁੜ ਗਏ ਵੀ ਹਾਂ ਉਹਨਾਂ ਦੇ ਕਮੈਂਟ ਆਉਣਗੇ। ਅਤੇ ਬਾਕੀ ਜੀ ਸੋਹਣੇ ਸੋਹਣੇ ਕਮੈਂਟ ਸਾਰੇ ਜਾਣੇ ਕਰਿਆ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ ਅਤੇ ਫੁੱਲ ਵਾਚ ਕਰ ਲਿਆ ਕਰੋ ਜੀ। ਸਾਰਿਆਂ ਨੂੰ ਸਪੋਰਟ ਕਰੋ ਜੀ, ਤੁਹਾਡੀ ਸਪੋਰਟ ਨਾਲ ਹੀ ਸਾਰੇ ਨੇ। ਬਸ ਜੀ ਹੁਣ ਆਪਣੇ ਇੱਥੇ ਮਿੱਟੀ ਲੱਗ ਗਈ ਸੀਗੀ, ਬਾਕੀ ਸੁੱਕਿਆ ਦਾ ਥੋੜ੍ਹਾ ਜਿਹਾ ਹੀ ਸੀਗਾ ਅਤੇ ਗੱਭੇ ਥੋੜ੍ਹੀ ਜਿਹੀ ਮੈਂ ਡਬਲ ਮਿੱਟੀ ਲਾਤੀ ਸੀਗੀ, ਕਿਉਂਕਿ ਮਿੱਟੀ ਮੁੱਕਣ ਕਰਕੇ ਫਿਰ ਮੈਨੂੰ ਹੁਣ ਵਿੱਚ ਸਮਾਰ ਕੇ ਮਿੱਟੀ ਲਾਉਣੀ ਪਈ ਥੋੜ੍ਹਾ। ਮੈਂ ਕਿਹਾ ਵੀ ਚਲੋ ਸੁੱਕੀ ਜਾਊਗਾ ਹੁਣ, ਪਰ ਰਾਤੀ ਫੇਰ ਮੀਂਹ ਆ ਗਿਆ, ਮਤਲਬ ਆਥਣੇ ਕਾਫੀ ਮੀਂਹ ਆ ਗਿਆ ਸੀਗਾ, ਫਿਰ ਭਿੱਜ ਗਿਆ। ਚਲੋ ਦੇਖੋ ਹੁਣ ਬਸ ਮੇਲਿਆਂ ਜਿਹਾ ਕਰਕੇ ਆਈ ਜਾਂਦੇ ਮੇਰੇ ਹਿਸਾਬ ਨਾਲ। ਜਦੋਂ ਮੇਲੇ ਮੁੱਕ ਗਏ, ਹੈ ਨਾ, ਅੱਸੂ ਵਗੈਰਾ ਛੱਡ ਗਿਆ, ਸ਼ਾਇਦ ਫਿਰ ਨਹੀਂ ਮੀਂਹ ਆਉਂਦਾ ਹੈਗਾ, ਅਤੇ ਤਾਂ ਕਰਕੇ ਮੀਂਹ ਆਈ ਜਾਂਦੇ ਨੇ, ਹੈ ਨਾ, ਨੌਮੀਆਂ ਚੱਲਦੀਆਂ ਨੇ ਸ਼ਾਇਦ, ਤਾਂ ਕਰਕੇ, ਹੈ ਨਾ, ਥੋੜ੍ਹੇ ਦਿਨ ਬਾਅਦ ਆ ਜਾਂਦਾ ਮੀਂਹ, ਬਹੁਤ ਜ਼ਿਆਦਾ ਪੈਂਦਾ ਹੈ। ਕਈ ਵਾਰ ਤਾਂ ਆਪਣੇ ਆਲੇ ਦੁਆਲੇ ਪਿੰਡਾਂ 'ਚ ਹੀ ਪੈ ਜਾਂਦਾ, ਆਪਣੇ ਨਹੀਂ ਆਉਂਦਾ ਹੈਗਾ। ਚਲੋ ਜੀ, ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਕਰਦੇ ਮੇਰੀ ਮਿੱਟੀ ਵੀ ਸਾਰੀ ਲੱਗ ਗਈ। ਇੱਥੇ ਮੈਨੂੰ ਹਾਕਾਂ ਮਾਰ ਰਹੇ ਸੀ। ਚਲੋ ਜੀ, ਮਿੱਟੀ ਦਾ ਕੰਮ ਨਿਬੇੜਨ ਤੋਂ ਬਾਅਦ ਹੁਣ ਫਿਕਰ ਲੱਗੀ ਰਹਿੰਦੀ ਹੈ ਵੀ ਸ਼ਾਮ ਨੂੰ ਵੀ ਕੁਛ ਖਾਣਾ ਬਣਾ ਕੇ, ਹੈ ਨਾ, ਦਾਲ ਪਾਣੀ ਵੀ ਧਰਨਾ। ਅਤੇ ਆਪਣੀ ਭੈਣ, ਹਰ ਇੱਕ ਭੈਣ ਦੀ ਇਹੀ ਸੋਚ ਹੁੰਦੀ ਹੋਣੀ ਆ ਵੀ ਸ਼ਾਮ ਨੂੰ ਕੀ ਬਣਾਈਏ ਅਤੇ ਸਵੇਰ ਨੂੰ ਕੀ ਬਣਾਈਏ। ਬਸ ਜੀ ਸਾਰੀ ਦਿਹਾੜੀ ਐਸੇ ਸੋਚਾਂ ਦੇ ਵਿੱਚ ਲੰਘ ਜਾਂਦੀ ਹੈ, ਕਿਉਂਕਿ ਜੀ ਆਪਣੇ ਸਿਰ 'ਤੇ ਹੀ ਆ, ਜੇ ਆਪਾਂ ਬਣਾਵਾਂਗੇ ਤਾਂ ਬਾਕੀ ਸਾਰੇ ਖਾਣਗੇ। ਬਸ ਜੀ ਹੁਣ ਮਿੱਟੀ ਲਾਉਣ ਤੋਂ ਬਾਅਦ ਆ ਗਈ ਸੀਗੀ ਮੈਂ ਰਸੋਈ ਦੇ ਵਿੱਚ। ਹੁਣ ਇੱਥੇ ਧਰਨੀ ਸੀਗੀ ਮੈਂ ਹਰੀ ਮੂੰਗੀ।
ਹਰੀ ਮੂੰਗੀ ਬਣਾਉਣ ਲੱਗੀ ਹੋਈ ਸੀਗੀ। ਤੇ ਇਹ ਉਹ ਵੀ ਮੂੰਗੀ ਹੈ ਜਿਹੜੀ ਆਪਾਂ ਨੇ ਘਰੇ ਬੀਜੀ ਸੀਗੀ। ਬਾਕੀ ਜਿਹੜੀ ਇਹਦੀ ਉੱਪਰ ਹੈ ਨਾ ਮਤਲਬ ਫੋਕੇ ਜਿਹੇ ਦਾਣੇ ਨੇ, ਉਹ ਆ ਗਏ ਸੀਗੇ ਧੋਣ ਤੋਂ ਬਾਅਦ। ਫਿਰ ਮੈਂ ਉਹ ਕੱਢ ਕੇ ਨਾ ਜਾਲੀ ਦੇ ਵਿੱਚ ਰੱਖ ਲਿਆ। ਮੈਂ ਕਿਹਾ ਚਲੋ ਮੁਰਗੀਆਂ ਵਗੈਰਾ ਖਾ ਲੈਣਗੀਆਂ ਜਾਂ ਫਿਰ ਦਾਣੇ 'ਚ ਪਾ ਦਾਂਗੇ ਜੇ ਮੁਰਗੀਆਂ ਨੇ ਨਾ ਖਾਧੀ ਮੂੰਗੀ। ਕੁਛ ਜੇ ਸੇਲੀਆਂ ਨੇ ਖਾ ਲਈ ਤਾਂ ਛੇਲੀਆਂ ਨੂੰ ਪਾ ਦਾਂਗੇ। ਉਹੀ ਮੈਂ ਇਹਦੇ ਵਿੱਚ ਪੁਣ ਲਈ ਸੀਗੀ। ਇੱਥੇ ਆ ਗਿਆ ਸੀਗਾ ਜਸਕਰਨ, ਦੇਖੋ ਕੀ ਕਰ ਰਿਹਾ। ਇਹ ਨਾ ਤੁਹਾਨੂੰ ਦਿਖਾ ਰਿਹਾ ਕੁੱਕਰ ਨੂੰ ਹੱਥ ਲਾ ਲਾ ਕੇ, ਕਹਿ ਰਿਹਾ ਹੈ ਵੀ ਦੇਖੋ ਮੇਰਾ ਹੱਥ ਨਹੀਂ ਜਲ ਰਿਹਾ ਹੈਗਾ। ਕੁੱਕਰ ਨੂੰ ਜਾਣ ਜਾਣ ਹੱਥ ਲਾ ਕੇ ਦਿਖਾ ਰਿਹਾ ਵੀ ਮੈਨੂੰ ਕੁਛ ਨਹੀਂ ਹੋਇਆ ਹੈਗਾ। ਮੈਨੂੰ ਪੁੱਛਦਾ ਸੀ, ਕਹਿੰਦਾ ਮੈਂ ਲਾ ਲਾ? ਮੈਂ ਕਿਹਾ ਲਾ ਲਾ, ਵੀ ਹੁਣੇ ਧਰਿਆ, ਹਲੇ ਗਰਮ ਨਹੀਂ ਹੋਇਆ ਹੈਗਾ, ਤਾਂ ਹੀ ਇਹ ਲਾ ਰਿਹਾ ਸੀਗਾ। ਜੇ ਗਰਮ ਹੁੰਦਾ ਫਿਰ ਕਿੱਥੇ ਲੱਗਣਾ ਸੀਗਾ ਤੋਂ ਹੱਥ। ਹੱਥ ਲਾ ਲਾ ਕੇ ਦਿਖਾ ਰਿਹਾ ਸੀ, ਦੇਖੋ ਕਹਿੰਦਾ। ਤੇ ਚਲੋ ਜੀ, ਆਪਾਂ ਇੱਥੇ ਮੂੰਗੀ ਦੀ ਦਾਲ ਧਰ ਦਈਏ। ਬਹੁਤ ਵਧੀਆ ਬਣਦੀ ਹੈ ਜੀ ਘਰ ਦੀ ਮੂੰਗੀ, ਤੇ ਘੁਲਦੀ ਵਗੈਰਾ ਵੀ ਵਧੀਆ ਹੈ, ਬਹੁਤ ਸਵਾਦ ਬਣਦੀ ਹੈ। ਤੇ ਇੱਥੇ ਧੋ ਕੇ ਜੀ ਹੁਣ ਮੈਂ ਪਾ ਦਾਂਗੀ ਵਿੱਚ। ਬਸ ਜੀ, ਦਾਲ ਪਾਉਣ ਤੋਂ ਬਾਅਦ ਆਪਾਂ ਨਾਲ ਦੀ ਨਾਲ ਪਾ ਦਾਂਗੇ ਨੂਣ ਤੇ ਹਲਦੀ। ਫਿਰ ਇਹਦੇ ਵਿੱਚ ਥੋੜ੍ਹਾ ਜਿਹਾ ਤੇਲ ਦੀਆਂ ਬੂੰਦਾਂ ਪਾ ਕੇ ਨਾ ਢੱਕਣ ਲਾ ਦਾਂਗੇ, ਤਾਂ ਜੋ ਹੈ ਨਾ ਉਬਲ ਕੇ ਬਾਹਰ ਨਾ ਆਵੇ ਅਤੇ ਢੱਕਣ ਵਗੈਰਾ ਨੂੰ ਨਾ ਲੱਗੇ, ਨਹੀਂ ਤਾਂ ਫਿਰ ਢੱਕਣ ਦੇ ਵਿੱਚ ਲੱਗ ਜਾਂਦੀ ਹੁੰਦੀ ਆ ਦਾਲ। ਤੇਲ ਦੀਆਂ ਬੂੰਦਾਂ ਪਾਉਣ ਨਾਲ ਬਾਹਲਾ ਨਹੀਂ ਕੁੱਕਰ ਲਿਬੜਦਾ ਹੈਗਾ, ਦਾਲ ਥੱਲੇ ਉਬਾਲਾ ਖਾਈ ਜਾਂਦੀ ਹੈ ਅਤੇ ਢੱਕਣ ਨੂੰ ਨਹੀਂ ਲੱਗਦੀ ਹੈਗੀ। ਬਸ ਜੀ, ਹੁਣ ਲਾ ਦਾਂਗੇ ਆਪਾਂ ਢੱਕਣ, ਵਜਾਵਾਂਗੇ ਇਹਦੀਆਂ ਸੀਟੀਆਂ। ਅਤੇ ਜਾਨੂੰ ਆਪਾਂ ਹੁਣ ਪਸ਼ੂਆਂ ਵਗੈਰਾ ਦਾ ਕਰ ਲਈਏ, ਉਹਨਾਂ ਪਸ਼ੂਆਂ ਦਾ ਕਰਦੇ ਕਰਦੇ ਜਾਨੂੰ ਆਪਣੀ ਦਾਲ ਬਣ ਜੂਗੀ। ਅਤੇ ਆਪਾਂ ਜੀ ਬਲੌਗ the and ਵੀ ਇੱਥੇ ਹੀ ਕਰਦੇ ਹਾਂ। ਇੱਥੇ ਆ ਗਿਆ ਜਸਕਰਨ ਜੂੜਾ ਖੋਲ੍ਹ ਕੇ, ਹੁਣ ਇਹਦਾ ਕਰਾਂਗੇ ਜੂੜਾ। ਅਤੇ ਬਲੌਗ the and ਵੀ ਇੱਥੇ ਹੀ ਕਰਦੇ ਹਾਂ। ਜੇਕਰ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ, ਤਦ ਤੱਕ ਲਈ ਓਕੇ।